ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ 2 ਸਾਲ ਦੀ ਬੱਚੀ ਦੇ ਨਾਲ ਇੱਕ ਆਪਣੇ ਹੀ ਪਿਤਾ ਵੱਲੋਂ ਯਾਨੀ ਬਲਾਤਕਾਰ ਕੀਤਾ ਗਿਆ ਸੀ, ਤੇ ਉਹਦੀ ਮੈਂ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਸਾਡੇ ਪੰਜਾਬ ਭਰ ਦੇ ਲੋਕਾਂ ਨੇ ਕਮੈਂਟ ਕੀ ਲਿਖੇ ਸੀ ਕਿ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰ ਜਿਹੜੀ ਉਹ ਬਲਾਤਕਾਰ ਕਰਨ ਵਾਲੇ ਦਰਿੰਦੇ ਨੂੰ ਸਜ਼ਾ ਮਿਲਣ ਜਾ ਰਹੀ ਹੈ, ਉਹ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ ਇੱਕ ਵੀਡੀਓ ਦੇ ਵਿੱਚ, ਜਿਹੜੀ ਕਿ ਤੁਹਾਡੀ ਵੀ ਰੂਹ ਕੰਬ ਜਾਊਗੀ ਸੁਣ ਕੇ ਕਿ ਇਸ ਦਰਿੰਦੇ ਨੂੰ, ਜਿਹਨੇ ਇੱਕ 2 ਸਾਲ ਦੀ ਆਪਣੀ ਹੀ ਬੱਚੀ ਦੇ ਨਾਲ ਬਲਾਤਕਾਰ ਕੀਤਾ, ਬਹੁਤ ਸਾਰੀ ਦੁਨੀਆ ਦੇ ਵਿੱਚ ਉਹ ਵੀਡੀਓ ਵਾਇਰਲ ਹੋ ਗਈ ਹੈ ਔਰ ਉਸ ਤੋਂ ਬਾਅਦ ਮੇਰੀ ਵੀਡੀਓ ਵੀ ਵਾਇਰਲ ਹੋ ਜਾਂਦੀ ਹੈ, ਜਿਹਦੇ ਵਿੱਚ ਲੋਕਾਂ ਨੇ ਇਹ ਲਿਖਿਆ ਕਿ ਇਸ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਕਮ ਸੇ ਕਮ ਫਾਂਸੀ, ਕਿਉਂਕਿ ਬਹੁਤ ਜ਼ਿਆਦਾ ਗੰਦੀ ਹਰਕਤ ਕੀਤੀ ਹੈ। ਤਾਂ ਹੁਣ ਉਸੇ ਦਰਿੰਦੇ ਨੂੰ ਸਜ਼ਾ ਮਿਲਣ ਜਾ ਰਹੀ ਹੈ। ਕਿਹੜਾ ਐਕਟ ਲੱਗਿਆ ਹੈ, ਜਿਹੜਾ ਕਿ ਇੱਕ ਬਲਾਤਕਾਰੀ ਤੇ ਵੀ ਨਹੀਂ ਲੱਗਦਾ, ਉਹ ਧਾਰਾ ਇਸ ਬੰਦੇ ਤੇ ਲੱਗ ਚੁੱਕੀ ਹੈ। ਤਾਂ ਤੁਸੀਂ ਵੀ ਸੋਚਦੇ ਹੋਵੋਗੇ ਕਿ ਐਸੀ ਧਾਰਾ ਕਿਹੜੀ ਹੈ ਜਿਹੜੀ ਇਸ ਬੰਦੇ ਤੇ ਲੱਗੀ ਹੈ। ਤਾਂ ਸੁਣੋ ਜਰਾ ਧਿਆਨ ਦੇ ਨਾਲ ਉਸੇ ਸਮਾਜ ਸੇਵੀ ਦੇ ਮੂੰਹੋਂ ਜਿਹਨੇ ਇਹ ਮੁੱਦਾ ਚੱਕਿਆ। ਪਿੰਡ ਲਚਕਾਣੀ ਦੇ ਇੱਕ ਸਮਾਜ ਸੇਵੀ, ਉਹਨਾਂ ਦੇ ਮੂੰਹੋਂ ਤੁਹਾਨੂੰ ਸੁਣਾਉਣ ਜਾ ਰਿਹਾ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਕਿਵੇਂ ਇੱਕ ਬਾਪ ਦੇ ਵਿੱਚ ਇੱਕ ਜਲਾਦ ਪੈਦਾ ਹੋ ਜਾਂਦਾ ਔਰ ਧੀ ਨੂੰ ਇਹ ਚੀਜ਼ਾਂ ਝੱਲਣੀਆਂ ਪੈਂਦੀਆਂ ਨੇ। ਤੁਸੀਂ ਸਾਰੇ ਭੈਣ ਭਰਾ ਅਵੇਅਰ ਹੋਵੋਗੇ ਇਸ ਚੀਜ਼ ਤੋਂ। ਦੂਜਾ ਅਸੀਂ ਦੱਸਣਾ ਚਾਹੁੰਦੇ ਹਾਂ, ਜਿਹੜੀ ਨਾਭੇ ਤੋਂ ਅਸੀਂ ਵੀਡੀਓ ਸਾਂਝੀ ਕੀਤੀ ਸੀ ਉਸ ਮਾਸੂਮ ਧੀ ਦੀ, ਜਿਹਨੇ ਇਹ ਤਸ਼ੱਦਦ ਦਾ ਸਾਹਮਣਾ ਕੀਤਾ ਇੱਕ ਜਲਾਦ ਪਿਓ ਵੱਲੋਂ। ਉਹ ਧੀ ਬਿਲਕੁਲ ਸੇਫ ਆ ਜੀ, ਇਸ ਵਕਤ ਉਹਦਾ ਸਰੀਰ ਠੀਕ ਆ ਜੀ, ਇਲਾਜ ਬਿਲਕੁਲ ਠੀਕ ਹੋਇਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਉਹਨੂੰ ਤਾਕਤ ਦੇਣ, ਉਸ ਮਾਸੂਮ ਧੀ ਨੂੰ ਇਸ ਜ਼ਮਾਨੇ ਨਾਲ ਲੜਨ ਦੀ, ਇਸ ਦੁਨੀਆਦਾਰੀ ਨਾਲ ਲੜਨ ਦੀ ਤਾਕਤ ਦੇਣ ਮਹਾਰਾਜ। ਉਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਵੀ ਉਹ ਇਸ ਜ਼ੁਲਮ ਦਾ ਟਾਕਰਾ ਕਰ ਸਕੇ। ਜਦੋਂ 18 ਸਾਲ ਦੀ ਉਹ ਧੀ ਹੋਊਗੀ, ਉਹ ਆਪਣੇ ਫੈਸਲੇ ਆਪ ਲੈ ਸਕਦੀ ਆ, ਪਰ 18 ਸਾਲ ਤੋਂ ਥੱਲੇ ਫੈਸਲਾ ਮਾਂ ਦਾ। ਸਾਡਾ ਵੀ ਇੱਕ ਫਰਜ਼ ਬਣਦਾ ਇਨਸਾਨੀਅਤ ਦੇ ਨਾਤੇ, ਅਸੀਂ ਸਾਡੇ ਸਮਾਜ 'ਚ ਰਹਿੰਦੇ ਆ ਵੀ ਜਿੱਥੇ ਕੋਈ ਧੱਕਾ ਹੁੰਦਾ, ਅਸੀਂ ਸਾਰੇ ਭੈਣ ਭਰਾ ਜਿਹੜਾ ਰਲ ਕੇ ਇਸ ਚੀਜ਼ ਦਾ ਵਿਰੋਧ ਕਰੀਏ, ਇਸ ਜ਼ੁਲਮ ਦੇ ਖਿਲਾਫ ਖੜੀਏ। ਡਰਨ ਦੀ ਕੋਈ ਲੋੜ ਨਹੀਂ, ਸਾਡੀ ਹੱਦ ਤੋਂ ਵੱਧ ਦੁਸ਼ਮਣੀ ਪੈਂਦੀ ਹੈ ਜੀ। ਤੁਸੀਂ ਸਾਰੇ ਭੈਣ ਭਰਾ ਪਿਛਲੇ 5 ਸਾਲ ਤੋਂ ਵੀਡੀਓਜ਼ ਦੇਖ ਰਹੇ ਹੋ, ਕਿੰਨੇ ਕੇਸ ਸੋਲਵ ਹੋਏ ਨੇ, ਕਿੰਨੀ ਸਾਡੀ ਸਪੋਰਟ ਕੀਤੀ ਪ੍ਰਸ਼ਾਸਨ ਨੇ, ਤੁਸੀਂ ਸਾਰੇ ਭੈਣ ਭਰਾਵਾਂ ਨੇ, ਆਫੀਸਰ ਸਾਹਿਬਾਨਾਂ ਨੇ, ਹਰੇਕ ਉਸ ਅਦਾਰੇ ਨੇ। ਅਸੀਂ ਧੰਨਵਾਦੀ ਹਾਂ ਜਿਹੜੇ ਸਾਡੇ ਨਾਲ ਚਟਾਨ ਵਾਂਗੂ ਖੜੇ। ਦੁਸ਼ਮਣੀ ਤੋਂ ਡਰ ਕਿਉਂ ਨਹੀਂ ਲੱਗਦਾ? ਕਿਉਂਕਿ ਸਿਰ ਤੇ ਦਸਤਾਰ ਆ, ਗੁਰੂ ਮਹਾਰਾਜ ਦੇ ਸਿੱਖ ਆਂ, ਅਨੰਦਪੁਰ ਸਾਹਿਬ ਦੇ ਵਾਸੀ ਆਂ, ਇਸ ਕਰਕੇ ਕਿਸੇ ਚੀਜ਼ ਦਾ ਡਰ ਘਬਰਾਹਟ ਨਹੀਂ, ਕਿਉਂਕਿ ਸੱਚ ਨੂੰ ਸੱਚ ਕਹਿਣਾ ਜੀ ਆਪਾਂ, ਝੂਠ ਨੂੰ ਝੂਠ ਕਹਿਣਾ ਜੀ। ਉਸ ਤੋਂ ਅੱਗੇ ਉਸ ਮਾਸੂਮ ਬੱਚੀ ਦੀ ਜਿਹੜੀ ਸਿਹਤ ਤੋਂ ਬਾਅਦ ਅਸੀਂ ਗੱਲ ਸਾਂਝੀ ਕਰਦੇ ਹਾਂ, ਉਹ ਜਿਹੜਾ ਦਰਿੰਦਾ ਜਲਾਦ ਇਨਸਾਨ ਸੀਗਾ, ਉਸ ਇਨਸਾਨ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ।
ਉਹ ਇਸ ਵਕਤ ਜੇਲ੍ਹ ਦੇ ਵਿੱਚ ਆ ਔਰ ਉਹਦੇ ਤੇ ਜਿਹੜੀ ਧਾਰਾ ਲਾਈ ਗਈ ਆ, ਉਹ ਪੌਸਕੋ ਜਿਹੜਾ ਐਕਟ ਬਣਿਆ ਵਾ, ਪੌਸਕੋ, ਜਿਹੜਾ ਮਾਸੂਮ ਬੱਚਿਆਂ ਦੇ ਉੱਪਰ ਕੋਈ ਤਸ਼ੱਦਦ ਕਰਦਾ, ਉਹਨਾਂ ਦੇ ਉੱਪਰ ਪੌਸਕੋ ਜਿਹੜੀ ਧਾਰਾ ਲਾਈ ਜਾਂਦੀ ਆ, ਜਿਹੜੀ ਧਾਰਾ ਬਹੁਤ ਜ਼ਿਆਦਾ ਸਖਤ ਆ ਤੇ ਬਹੁਤ ਹੀ ਵੱਡੀ ਧਾਰਾ ਜਿਹੜੀ ਇਸ ਵਕਤ ਪੰਜਾਬ ਦੇ ਵਿੱਚ ਹੈਗੀ ਆ, ਇੰਡੀਆ ਦੇ ਵਿੱਚ ਹੈਗੀ, ਉਹ ਪੌਸਕੋ ਆ ਜੀ ਮਾਸੂਮ ਬੱਚਿਆਂ ਲਈ। ਅਸੀਂ ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਹਰੇਕ ਉਸ ਅਦਾਰੇ ਦੇ, SHO ਸਾਹਿਬ ਦੇ, SSP ਸਾਹਿਬ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਉਸ ਮਾਸੂਮ ਬੱਚੀ ਦੇ ਦਰਦ ਨੂੰ ਸਮਝਦੇ ਹੋਏ ਔਰ ਉਸ ਜਲਾਦ ਦੇ ਉੱਪਰ ਪੌਸਕੋ ਐਕਟ ਲਾਇਆ। ਤੇ ਹੁਣ ਉਹ ਜਿਹੜਾ ਆਪਣੀ ਜੇਲ੍ਹ ਦੇ ਵਿੱਚ ਸੜੂਗਾ, ਉੱਥੇ ਵੀ ਉਹਨੂੰ ਬਹੁਤਾ ਕੋਈ ਪਿਆਰ ਦੇਣ ਵਾਲੇ ਇਨਸਾਨ ਨਹੀਂ ਮਿਲਣਗੇ, ਕਿਉਂਕਿ ਜਦੋਂ ਕੋਈ ਇਨਸਾਨ ਕਿਸੇ ਧੀ ਤੇ ਤਸ਼ੱਦਦ ਕਰਕੇ ਜੇਲ੍ਹਾਂ 'ਚ ਜਾਂਦਾ, ਉਹਨੂੰ ਬਹੁਤਾ ਸਰਦਾਰੀ ਨਹੀਂ ਝੱਲਣੀ ਪੈਂਦੀ, ਉਹਨੂੰ ਤਸ਼ੱਦਦ ਝੱਲਣੀ ਪੈਂਦੀ ਹੈ। ਕੋਈ ਹੱਡ ਗੋਡੇ ਘਟਾਊਗਾ ਆਪਣੇ, ਕੋਈ ਮਾਲਸ਼ ਕਰਾਊਗਾ ਵੀ ਤੂੰ ਇੱਕ ਧੀ ਦੀ ਜ਼ਿੰਦਗੀ ਖਰਾਬ ਕਰਕੇ ਆਇਆ, ਉਹ ਵੀ ਇੱਕ ਤੇਰੀ ਆਪਣੀ ਧੀ ਦੀ। ਇਸ ਕਰਕੇ ਉਹ ਪੌਸਕੋ ਐਕਟ ਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ, ਜੱਜ ਸਾਹਿਬਾਨਾਂ ਨੂੰ ਜਦੋਂ ਪਤਾ ਲੱਗਣਾ ਵੀ ਆਹ ਕੁਛ ਇਸ ਦਰਿੰਦੇ ਨੇ ਕੀਤਾ, ਤਾਂ ਉਹ ਇਹਨਾਂ ਨੂੰ ਫਾਂਸੀ ਵੀ ਸੁਣਾ ਸਕਦੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਹੜੀ ਕਿ ਫਾਂਸੀ ਦਾ ਪ੍ਰਾਵਧਾਨ ਆ ਉਹਦੇ ਵਿੱਚ। ਪੌਸਕੋ ਧਾਰਾ ਉਹ ਹੁੰਦੀ ਹੈ ਜਿਹਦੇ ਵਿੱਚ ਸਿੱਧੀ ਫਾਂਸੀ ਟੰਗਿਆ ਜਾਂਦਾ ਜਲਾਦ ਨੂੰ। ਇਹ ਜਲਾਦ ਦਰਿੰਦੇ ਜਿਹੜੇ ਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਨਿਰਭਿਆ ਕੇਸ ਹੋਇਆ ਸੀ ਦਿੱਲੀ ਦੇ ਵਿੱਚ, ਇੱਕ ਨੌਜਵਾਨ ਕੁੜੀ ਦੇ ਨਾਲ ਇੱਕ ਬਹੁਤ ਗੰਦੀ ਘਿਨਾਉਣੀ ਹਰਕਤ ਕਰਕੇ ਉਹਨੂੰ ਮਾਰਿਆ ਵੀ ਗਿਆ ਸੀ, ਉਹਦੇ ਨਾਲ ਬਲਾਤਕਾਰ ਵੀ ਕੀਤਾ ਗਿਆ। ਤਾਂ ਉਸ ਚਾਰ ਦਰਿੰਦਿਆਂ ਨੂੰ ਜੱਜ ਸਾਹਿਬ ਨੇ ਫਾਂਸੀ ਤੇ ਚੜ੍ਹਾ ਦਿੱਤਾ ਸੀ ਤੇ ਉਹਨਾਂ ਨੂੰ ਤਿਲ ਤਿਲ ਕਰਕੇ ਮਾਰਿਆ ਸੀ। ਹਰ ਰੋਜ਼ ਉਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਕੱਲ੍ਹ ਨੂੰ ਤੁਹਾਡੀ ਫਾਂਸੀ ਹੈ, ਪਰਸੋਂ ਤੁਹਾਡੀ ਫਾਂਸੀ ਹੈ, ਚੌਥੇ ਤੁਹਾਡੀ ਫਾਂਸੀ ਹੈ। ਉਹਨਾਂ ਨੂੰ ਇਸ ਤਰ੍ਹਾਂ ਦੀ ਸਜ਼ਾ ਦਿੱਤੀ ਹੈ ਜਿਹੜੀ ਕਿ ਕਦੇ ਫਾਂਸੀ ਵਾਲੇ ਬੰਦੇ ਨੂੰ ਵੀ ਇੱਕ ਵਾਰ ਫਾਂਸੀ ਦਿੱਤਾ ਜਾਂਦਾ, ਬਾਰ-ਬਾਰ ਮਾਰਿਆ ਗਿਆ ਸੀ। ਉਹੀ ਇਹ ਜਲਾਦ ਦੇ ਨਾਲ ਹੋਣ ਜਾ ਰਿਹਾ, ਕਿਉਂਕਿ ਇੱਕ ਇਹਦੇ ਤੇ ਪੌਸਕੋ ਜਿਹੜੀ ਧਾਰਾ ਲੱਗੀ ਹੈ, ਬੇਹੱਦ ਜ਼ਿਆਦਾ ਇੱਕ ਖਤਰਨਾਕ ਧਾਰਾ ਹੁੰਦੀ ਹੈ, ਸਿੱਧੀ ਫਾਂਸੀ ਦੇ ਰਾਹ ਨੂੰ ਲੈ ਕੇ ਜਾਂਦੀ ਹੈ। ਤੇ ਬਹੁਤ ਸਾਰੇ ਸਾਥੀਆਂ ਨੇ ਤੁਸੀਂ ਕਮੈਂਟ ਕੀਤੇ ਸੀ ਪਹਿਲੀ ਵਾਲੀ ਵੀਡੀਓ ਦੇ ਵਿੱਚ, ਜਿਹੜੀ ਮੈਂ ਪਹਿਲਾਂ ਅਪਲੋਡ ਕੀਤੀ ਹੈ ਇਸੇ ਬੱਚੀ ਦੇ ਉੱਤੇ, ਇਹ ਜਲਾਦ ਨੂੰ ਜਿਹਨੇ ਆਪਣੀ ਬੱਚੀ ਦੇ ਨਾਲ ਯਾਨੀ ਬਲਾਤਕਾਰ ਕੀਤਾ, 2 ਸਾਲ ਦੀ ਬੱਚੀ ਦੇ ਨਾਲ, ਇੱਕ ਰੱਬ ਦਾ ਰੂਪ ਹੁੰਦਾ ਬੱਚਾ 2 ਸਾਲ ਦਾ, ਤਾਂ ਇਸ ਨੂੰ ਤੁਸੀਂ ਲਿਖਿਆ ਸੀ ਕਿ ਇਹਨੂੰ ਫਾਂਸੀ ਹੋਣੀ ਚਾਹੀਦੀ ਹੈ। ਤਾਂ ਤੁਹਾਡੀ ਜਿਹੜੀ ਮੰਗ ਸੀ ਜਾਂ ਤੁਹਾਡੀ ਭਾਵਨਾ ਸੀ, ਉਹ ਪ੍ਰਮਾਤਮਾ ਨੇ ਬਿਲਕੁਲ ਸਟੀਕ ਯਾਨੀ ਪੂਰੀ ਕਰ ਦਿੱਤੀ ਹੈ। ਪੌਸਕੋ ਧਾਰਾ ਇੱਕ ਬਹੁਤ ਵੱਡਾ ਐਕਟ ਹੈ, ਇਸ ਨੂੰ ਤੁਸੀਂ ਸਰਚ ਕਰਕੇ ਵੀ ਦੇਖ ਸਕਦੇ ਹੋ। ਤਾਂ ਹੁਣ ਉਸ ਬੰਦੇ ਦੇ ਉੱਤੇ ਇੱਕ ਇਹ ਧਾਰਾ ਫਿੱਟ ਹੋ ਗਈ ਹੈ। ਜੇਲ੍ਹ ਦੇ ਵਿੱਚ ਵੀ ਉਹਦੇ ਨਾਲ ਬਹੁਤ ਵੱਡਾ ਤਸ਼ੱਦਦ ਹੋ ਸਕਦਾ, ਹੋ ਸਕਦਾ ਕੋਈ ਉਹਨੂੰ ਜੇਲ੍ਹ ਦੇ ਵਿੱਚ ਮਾਰ ਵੀ ਦੇਵੇ, ਇਹ ਵੀ ਹੋ ਸਕਦਾ, ਕਿਉਂਕਿ ਇਹ Punjab ਹੈ। Punjab ਦੇ ਵਿੱਚ ਜੇਕਰ ਜੁਰਮ ਹੈ ਤਾਂ ਇੱਥੇ ਸੂਰਵੀਰਾਂ ਨੂੰ ਜਨਮ ਵੀ ਬਹੁਤ ਸਾਰਿਆਂ ਨੂੰ ਇਹ ਧਰਤੀ ਦਿੰਦੀ ਰਹਿੰਦੀ ਹੈ। ਕਈ ਤੁਸੀਂ ਦੇਖੇ ਹੋਣੇ ਕੇਸ ਜੇਲ੍ਹਾਂ ਦੇ ਵਿੱਚ ਸਾਡੇ ਲੋਕਾਂ ਦੇ ਉੱਤੇ ਤਸ਼ੱਦਦ ਕਰਨ ਵਾਲੇ ਪੂਲੇ ਵਰਗਿਆਂ ਨੂੰ, ਕਈਆਂ ਨੂੰ ਗੱਡੀ ਚੜ੍ਹਾਇਆ ਸਾਡੇ ਸਿੰਘਾਂ ਨੇ, ਤਾਂ ਉਹੀ ਇਹ ਲੋਕਾਂ ਦੇ ਨਾਲ ਹੋ ਸਕਦਾ ਹੈ। ਜੇਲ੍ਹ ਦੇ ਵਿੱਚ ਇਹ ਬੰਦੇ ਦੇ ਨਾਲ ਕੁਝ ਐਸਾ ਕਾਰਨਾਮਾ ਵੀ ਹੋ ਸਕਦਾ ਕਿ ਤੁਹਾਨੂੰ ਫਾਂਸੀ ਤੋਂ ਪਹਿਲਾਂ ਇਹ ਮੌਕਾ ਮਿਲੇ ਸੁਣਨ ਦਾ ਕਿ ਉਸ ਬੰਦੇ ਨੂੰ ਗੱਡੀ ਚੜ੍ਹਾ ਦਿੱਤਾ ਗਿਆ। ਤਾਂ ਪੰਜਾਬ ਦੀ ਜਨਤਾ ਨੇ ਜਿਵੇਂ ਪਹਿਲਾਂ ਵੀਡੀਓ ਨੂੰ ਸਾਥ ਦਿੱਤਾ ਕਿ ਪੰਜਾਬ ਦੇ ਕੋਨੇ-ਕੋਨੇ ਤੱਕ ਇਹ ਗੱਲ ਜਾਵੇ, ਹਰ ਇੱਕ ਘਰ ਦੇ ਵਿੱਚ ਜਾਵੇ, ਜਿਹੜੀ ਕਿ ਇਹ ਦਰਿੰਦਗੀ ਪੰਜਾਬ ਦੇ ਵਿੱਚ ਚੱਲ ਰਹੀ ਹੈ, ਇਹਦਾ ਹਰ ਪਾਸੇ ਯਾਨੀ ਜ਼ਿਕਰ ਹੋਣਾ ਚਾਹੀਦਾ, ਕਿਉਂਕਿ ਕੱਲ੍ਹ ਨੂੰ ਕਿਸੇ ਹੋਰ ਦੇ ਨਾਲ ਵੀ ਵਾਪਰ ਸਕਦੀ ਹੈ। ਤਾਂ ਇਸ ਕਰਕੇ ਮੇਰੀ ਅਪੀਲ ਹਰ ਵਕਤ ਇਹੀ ਰਹਿੰਦੀ ਹੈ, Punjab ਦੇ ਵਿੱਚ ਸਾਡੇ ਭੈਣ ਭਰਾਵਾਂ ਦੇ ਨਾਲ ਹਰ ਗੱਲ ਸਾਂਝੀ ਰਹੇ, ਹਰ ਗੱਲ ਉਹਨਾਂ ਨੂੰ ਪਤਾ ਲੱਗੇ ਕਿ Punjab ਦੇ ਅੰਦਰ ਹੁੰਦਾ ਕੀ ਹੈ। ਕਿਉਂਕਿ Punjab ਇੱਕ ਉਹ ਦਲਦਲ ਦੇ ਵਿੱਚ ਖੜਾ ਹੈ, ਇੱਕ ਪਾਸੇ ਨਸ਼ਿਆਂ ਦੀ ਬਹਾਰ ਹੈ, ਨੌਜਵਾਨੀ ਖਤਮ ਹੁੰਦੀ ਜਾ ਰਹੀ ਹੈ, ਦੂਜੇ ਪਾਸੇ ਸਾਡੀਆਂ ਨੌਜਵਾਨ ਕੁੜੀਆਂ ਦੀ ਤਾਂ ਗੱਲ ਹੀ ਛੱਡ ਦਿਓ, ਜਦੋਂ ਕਿ 2 ਸਾਲ ਦੀ ਮਾਸੂਮ ਬੱਚੀ ਦੇ ਨਾਲ ਇੱਕ ਐਸੀ ਹਰਕਤ ਹੋ ਚੁੱਕੀ ਹੈ, ਉਹ ਵੀ ਆਪਣੇ ਪਿਓ ਦੇ ਦੁਆਰਾ, ਚਾਹੇ ਮਤੇਰ ਸੀ, ਪਰ ਇੰਨੀ ਘਿਨਾਉਣੀ ਹਰਕਤ ਕਹਿੰਦੇ ਨੇ ਕੋਈ ਬੈਰੀ ਦੁਸ਼ਮਣ ਨਾਲ ਵੀ ਨਹੀਂ ਅਗਲਾ ਸੋਚਦਾ। ਤਾਂ ਇਸ ਬੰਦੇ ਨੇ ਜਿਹੜੀ ਕੀਤੀ ਹੈ, ਇਹਦੀ ਸਜ਼ਾ ਤਾਂ ਦੇਖੋ, ਤੁਹਾਡੀਆਂ ਭਾਵਨਾਵਾਂ ਲਾ ਲਓ, ਤੁਹਾਡੇ ਦਰਦ ਲਾ ਲਓ, ਇਹ ਸੋਚ ਸੀ ਨਾ ਜਿਹੜੀ ਸਾਰੇ ਲੋਕਾਂ ਦੀ, ਇਹਨੇ ਮਿਲ ਕੇ ਐਸਾ ਰੂਪ ਲੈ ਲਿਆ। ਜੱਜ ਸਾਹਿਬ ਨੇ ਉਹਦੇ ਤੇ ਉਹ ਧਾਰਾ ਲਾਈ ਹੈ ਜਿਹੜੀ ਕਿ ਸਿੱਧੀ ਫਾਂਸੀ ਦੀ ਸਜ਼ਾ ਹੁੰਦੀ ਹੈ। ਪੌਸਕੋ ਧਾਰਾ ਲੱਗੀ ਹੈ ਉਹਦੇ ਤੇ। ਬੱਚਿਆਂ ਦੇ ਉੱਤੇ ਜਿਹੜਾ ਕਿ ਐਡਾ ਵੱਡਾ ਜ਼ੁਲਮ ਕਰਦਾ ਨਾ, ਬਲਾਤਕਾਰ ਵਰਗੇ ਜੁਰਮ ਨੂੰ ਅੰਜਾਮ ਦੇ ਦਿੰਦਾ, ਤਾਂ ਉਹਨਾਂ ਲੋਕਾਂ ਤੇ ਪੌਸਕੋ ਲੱਗਦੀ ਹੈ। ਸੋ ਇਸ ਤੇ ਲੱਗ ਚੁੱਕੀ ਹੈ। ਜੇਲ੍ਹ ਦੇ ਵਿੱਚ ਵੀ ਤਸ਼ੱਦਦ ਹੋ ਸਕਦਾ, ਕੁਝ ਵੀ ਹੋ ਸਕਦਾ। ਤਾਂ ਜਿੰਨੇ ਵੀ ਤੁਸੀਂ Punjab ਦੇ ਸਾਡੇ ਭੈਣ ਭਰਾਂਗੇ ਵਾਸੀ ਹੋ, ਤਾਂ ਮੈਂ ਇੱਕ ਬਸ ਇਹੀ ਤੁਹਾਨੂੰ ਕਹਿਣਾ ਚਾਹੂੰਗਾ ਕਿ ਵੀਡੀਓ ਨੂੰ ਮੇਰਾ ਵੀਰ ਆਪਦਾ ਹੀ ਫਰਜ਼ ਸਮਝਦੇ ਹੋਇਆਂ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨੀ ਹੈ, ਤਾਂ ਕਿ ਸਾਡੇ ਹਰ ਨੌਜਵਾਨ ਤੱਕ, ਹਰ ਮਾਂ ਭੈਣ ਤੱਕ ਇਹ ਗੱਲ ਜਾਵੇ, ਤਾਂ ਕਿ Punjab ਦੇ ਵਿੱਚ ਇਹ ਤਾਂ ਪਤਾ ਲੱਗੇ ਕਿ ਜਿਹੜੇ ਇਹੋ ਜਿਹੇ ਦਰਿੰਦੇ ਆ, ਜੇਕਰ ਉਹਨਾਂ ਨੇ ਇਹ ਜੁਰਮ ਕੀਤਾ ਤਾਂ ਉਹਨਾਂ ਨੂੰ ਸਜ਼ਾ ਵੀ ਬੜੀ ਖਤਰਨਾਕ ਮਿਲਣ ਜਾ ਰਹੀ ਹੈ। ਇਹਦਾ ਭੈ ਸਾਰੇ ਲੋਕਾਂ ਦੇ ਅੰਦਰ ਹੋਣਾ ਚਾਹੀਦਾ। ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰਨਾ ਤੇ ਬਾਕੀ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।